ਖੰਡ ਦੇ ਗੁੱਛੇ ਨੇ ਇਹ?
ਖੰਡ ਦੇ ਗੁੱਛੇ ਨੇ, ਪਹਿਲਾਂ ਉਰੇ ਖੰਡ ਕਿਰਦੀ ਸੀ ਇਹਨਾਂ ਥਾਵਾਂ ਤੋਂ।
ਅੱਛਾ ਅੱਛਾ, ਜਿੰਨੀ ਆ ਆ ਜਿਹੜੇ ਗੁੱਛੇ ਨੇ ਖੰਡ ਦੇ ਨੇ?
ਜੀ। ਗੁੱਛੇ ਨੇ, ਖੰਡ ਖੰਡ ਕਿਰਦੀ ਹੈ।
ਦੋਸਤੋ, ਆ ਜਿਹੜਾ ਤੁਸੀਂ ਪਿੱਛੇ ਦਰਖਤ ਵੇਖ ਰਹੇ ਹੋ ਨਾ, ਇਸ ਨੂੰ ਖੰਡ ਲੱਗਦੀ ਆ। ਤੁਹਾਨੂੰ ਯਕੀਨ ਨਹੀਂ ਆਉਣਾ ਪਰ ਸੱਚੀ ਗੱਲ ਹੈ ਇਹ, ਕਿੰਨੀ ਕੁ ਲੱਗਦੀ ਹੈ ਨਾ। ਤਾਂ ਆਪਾਂ ਬਾਬਾ ਜੀ ਨਾਲ ਖੜੇ ਨੇ ਜਿਹੜੇ ਅੱਖੀ ਵੇਖਦੇ ਨੇ ਤੇ ਸਾਰੀ ਖੰਡ ਜਿੰਨੀ ਵੀ ਲੱਗਦੀ ਹੈ ਇਕੱਠੀ ਕਰਦੇ ਨੇ। ਹਾਲੇ ਵੀ ਥੋੜੀ ਥੋੜੀ ਲੱਗੀ ਹੈ, ਕਿੱਥੇ ਲੱਗਦੀ ਹੈ ਤੁਹਾਨੂੰ ਦਿਖਾਵਾਂਗੇ, ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ। ਤੇ ਆਜੋ ਪਹਿਲਾਂ ਦਰਖਤ ਦਿਖਾ ਦਈਏ। ਤੇ ਆਹ ਦੇਖੋ ਤੁਸੀਂ, ਇਹ ਇਹ ਕਾਫੀ ਜਿਹੜਾ ਪੁਰਾਣਾ ਦਰਖਤ ਹੈ, ਪਤਾ ਨਹੀਂ ਕਿੰਨੇ ਕੁ ਸਾਲ ਪੁਰਾਣਾ ਹੈ ਆ। ਤੇ ਜਿਹੜਾ ਇੱਥੇ ਧੂੰਆਂ ਬਣਿਆ ਹੋਇਆ ਕਿਸੇ ਫੱਕਰ ਫਕੀਰ ਦਾ, ਤੇ ਇਹਦੀ ਕਹਿੰਦੇ ਕਿਰਪਾ ਹੈ, ਇਸ ਬਾਬੇ ਦੀ ਕਿਰਪਾ ਹੈ ਤੇ ਜਿਹੜੀ ਇਸ ਦਰਖਤ ਨੂੰ ਖੰਡ ਲੱਗਦੀ ਆ। ਤੇ ਆ ਜਿੰਨਾ ਵੀ ਥੱਲੇ ਥਾਂ ਹੈ, ਇਹ ਸਾਰਾ ਥਾਂ ਖੰਡ ਦੇ ਨਾਲ ਭਰ ਜਾਂਦਾ ਹੈ। ਤੇ ਆ ਬਾਬਾ ਜੀ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਕਿਹਨੇ ਤਪੱਸਿਆ ਕਰੀ ਸੀ ਉਰੇ?
ਉਰੇ ਸ਼ਿਵ ਜੀ ਨੇ, ਮਹਾਰਾਜ ਨੇ ਤਪੱਸਿਆ ਕਰੀ ਆ। ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਦੇਵ ਸਾਰੇ ਆ ਕੇ ਗਏ ਨੇ ਉਰੇ।
ਅੱਛਾ, ਉਰੇ ਸ਼ਿ- ਸ਼ਿਵ ਜੀ ਮਹਾਰਾਜ ਵੀ ਆ ਕੇ ਗਏ ਨੇ, ਗੁਰੂ ਗੋਬਿੰਦ ਸਿੰਘ ਵੀ ਆ ਕੇ ਗਿਆ ਤੇ ਗੁਰੂ ਨਾਨਕ ਦੇਵ ਜੀ।
ਗੁਰੂ ਨਾਨਕ ਇਹ ਪ੍ਰਾਰਥਨਾ ਸਾਨੂੰ ਕਾਸ਼ਵਾਣੀ ਹੋਈ ਹੈ ਇਸ ਦੀ।
ਤੁਹਾਨੂੰ ਕਿਵੇਂ ਪਤਾ ਜੀ? ਅੱਛਾ, ਕਾਸ਼ਵਾਣੀ ਹੋਈ ਹੈ।
ਹਾਂ, ਦਿਖਿਆ ਤਾਂ ਨੇ ਖੰਡ ਕਿਰਦੀ ਆ, ਅੰਮ੍ਰਿਤ ਚਮਕਦਾ ਉੱਤੇ ਤੋਂ।
ਹਾਂ ਹਾਂ ਪਹਿਲਾਂ ਖੰਡ ਦਿਖਾਓ ਜੀ, ਕਿੱਥੇ ਲੱਗਦੀ ਹੈ।
ਆਹ ਦੇਖੋ।
ਐ ਫਿਰ ਲੋਕਾਂ ਨੇ ਯਕੀਨ ਨਹੀਂ ਕਰਨਾ ਨਾ।
ਹਾਂ ਜੀ।
ਪਹਿਲਾਂ ਖੰਡ ਦਿਖਾਓ।
ਆਹ ਦੇਖੋ ਜੀ, ਆਹ ਦੇਖੋ।
ਕਿੱਥੇ ਲੱਗੀ ਹੈ ਖੰਡ?
ਆਹ ਜਿਹੜੇ ਗੁੱਛੇ ਤੇ ਉਰੇ।
ਅੱਛਾ।
ਆਹ ਦੇਖਾ, ਜਿਵੇਂ ਆਹ ਗੁੱਛਾ ਸੀ।
ਇਹ ਖੰਡ ਦੇ ਗੁੱਛੇ ਨੇ ਇਹ?
ਖੰਡ ਦੇ ਗੁੱਛੇ ਤੇ ਪਹਿਲਾਂ ਉਰੇ ਖੰਡ ਕਿਰਦੀ ਸੀ ਇਹਨਾਂ ਥਾਵਾਂ ਤੋਂ।
ਅੱਛਾ ਅੱਛਾ, ਜਿੰਨੀ ਆ ਆ ਜਿਹੜੇ ਗੁੱਛੇ ਨੇ ਖੰਡ ਦੇ ਨੇ?
ਜੀ। ਗੁੱਛੇ ਨੇ, ਖੰਡ ਖੰਡ ਕਿਰਦੀ ਹੈ ਨਾ।
ਇਹ ਵੀ?
ਹਾਂ ਹਾਂ ਸਾਰੇ ਜਿੰਨੇ ਵੀ ਨੇ।
ਫਿਰ ਹੁਣ ਖੰਡ ਹੈ ਤਾਂ ਨਹੀਂ ਇੱਥੇ।
ਹੁਣ ਇਹ ਜੇਠ ਹਾੜ ਚ ਗਿਰਨ ਲੱਗੂਗੀ।
ਅੱਛਾ, ਜੇਠ ਹਾੜ ਚ। ਅੱਛਾ, ਵੀ ਆ ਜਿੰਨੇ ਵੀ ਗੁੱਛੇ ਨੇ ਹੈ ਤਾਂ ਦੋਸਤੋ ਆ ਆ ਜਿਹੜੇ ਗੁੱਛੇ ਨੇ ਖੰਡ ਦੇ ਨੇਗੇ। ਅੱਛਾ।
ਪੱਤੇ ਝੜ ਕੇ ਨਵੇਂ ਆਏ ਨੇ ਪੱਤੇ, ਹੁਣ ਕਹਿੰਦੇ ਦੁਬਾਰੇ ਚਾਲੂ ਹੋਊ।
ਪੱਤੇ ਝੜ ਗਏ ਸੀਗੇ।
ਇੱਕ ਵਾਰੀ ਪੱਤੇ ਝੜ ਗਏ ਸਾਰੇ, ਇਹ ਹੁਣ ਸਾਰੀ ਇਹ ਹੋਊਗੀ।
ਅੱਛਾ, ਮਹੀਨੇ ਡੇਢ ਮਹੀਨੇ ਦੁਬਾਰੇ ਲੱਗ ਜੂ ਖੰਡ?
ਹਾਂ, ਹੁਣ ਦੁਬਾਰੇ ਜਿਹੜਾ ਜੇਠ ਹਾੜ ਦੇ ਵਿੱਚ ਫਿਰ ਚਾਲੂ, ਫਿਰ ਛੇ ਮਹੀਨੇ ਲਗਾਤਾਰ ਚੱਲੀ ਜਾਊਗੀ।
ਅੱਛਾ, ਫਿਰ ਜਿਹੜੀ ਖੰਡ ਲੱਗਦੀ ਹੈ ਬਾਬਾ, ਉਹ ਕੰਮ ਆਉਂਦੀ ਹੈ ਕਿਸੇ?
ਉਹ ਕੰਮ ਜੇ ਖਾਣੀ ਹੋਵੇ ਖਾ ਵੀ ਸਕਦਾ, ਨਹੀਂ ਜਾਨਵਰ ਖਾਂਦੇ ਨੇ, ਜੇ ਇਕੱਠੀ ਕਰਨੇ ਦੇਖ ਸਕਦਾ ਤਜਰਬਾ।
ਅੱਛਾ ਜੀ।
ਉਰਾ ਚਿੱਟਾ ਹੋ ਜਾਂਦਾ ਜਿਵੇਂ ਹੱਥ ਲਾਲ ਵਾਲੇ ਇੰਨੀ ਇੰਨੀ ਦੂਰ ਤੱਕ।
ਆ ਸਾਰੀ ਧਰਤੀ ਚਿੱਟੀ ਹੋ ਜਾਂਦੀ ਹੈ ਖੰਡ ਦੇ ਨਾਲ।
ਹਾਂ, ਖੰਡ ਦੇ ਨਾਲ।
ਅੱਛਾ ਜੀ, ਇਹ ਕੁਦਰਤ ਦਾ ਕਰਿਸ਼ਮਾ ਮੰਨੋਗੇ ਫਿਰ ਇਹਨੂੰ?
ਹਾਂ, ਕੁਦਰਤ ਦੀ ਕਰਿਸ਼ਮਾ ਹੈ, ਕੋਈ ਹੋਰ ਕੀ ਕਹਿ ਸਕਦੇ, ਮਾਲਕ ਨੂੰ ਹੀ ਪਤਾ ਹੈ।
ਅੱਛਾ ਜੀ।
ਹਾਂ ਹਾਂ, ਪਰਮੇਸ਼ਰ ਨੂੰ ਵੀ ਸਾਨੂੰ ਤਾਂ ਇਹੀ ਹੈ ਵੀ ਉਹਨੇ ਤਪੱਸਿਆ ਦੇਖੀ ਜ਼ਰੂਰ, ਅਸੀਂ ਵੀ ਸਾਧ ਕਰਦੇ ਰਹੇ ਨੇ ਉਰੇ।
ਠੀਕ ਆ। ਅੱਛਾ, ਸਾਧ ਤਪੱਸਿਆ ਕਰਦੇ ਰਹੇ ਨੇ।
ਆਮ ਸੰਤ ਹੋਰ ਵੀ ਆਉਂਦੇ ਨੇ ਉਰੇ ਸਾਧ।
ਕਿੰਨੀ ਕੁ ਪੁਰਾਣੀ ਜਗ੍ਹਾ ਜੀ ਇਹ?
ਇਹ ਜੀ ਪੁਰਾਣੀ ਸਾਢੇ ਤਿੰਨ ਸੌ ਚਾਰ ਸੌ ਸਾਲ ਪੁਰਾਣਾ ਹੈ ਪਹਿਲਾਂ ਦਾ।
ਸਾਢੇ ਤਿੰਨ ਸੌ ਚਾਰ ਸੌ ਸਾਲ ਪੁਰਾਣੀ ਜਿਹੜੀ ਜਗ੍ਹਾ ਹੈ।
ਪੁਰਾਣੀ ਜਗ੍ਹਾ ਹੈ।
ਤਾਂ ਦੋਸਤੋ, ਆ ਜਿਹੜਾ ਤੁਸੀਂ ਦਰਖਤ ਵੇਖ ਰਹੇ ਹੋ, ਤਕਰੀਬਨ ਇਹ ਸਾਰਾ ਬਾਬਾ ਜੀ ਦਾ ਕਹਿਣਾ ਹੈ ਵੀ ਇੱਥੇ ਜਿਹੜੀ ਖੰਡ ਲੱਗਦੀ ਹੈ ਸਾਰੇ ਦਰਖਤ ਨੂੰ। ਆ ਤੁਸੀਂ ਮੈਂ ਗੁੱਛੇ ਜਿਹੜੇ ਤੁਹਾਨੂੰ ਦਿਖਾਤੇ ਵੀ ਜਿੰਨੇ ਵੀ ਗੁੱਛੇ ਸੀ ਇਸ ਥਾਂ ਤੇ ਖੰਡ ਲੱਗੂਗੀ, ਕੋਈ ਵੀ ਆ ਕੇ ਵੇਖ ਸਕਦਾ। ਮਹੀਨਾ ਡੇਢ ਮਹੀਨੇ ਨੂੰ ਇੱਥੇ ਦੁਬਾਰੇ ਕਹਿੰਦੇ ਥੱਲੇ ਖੰਡ ਹੀ ਖੰਡ ਹੋਊ। ਕਿਉਂ ਬਾਬਾ ਜੀ?
ਹਾਂਜੀ, ਹਾਂ।
ਥੱਲੇ ਸਾਰੇ ਖੰਡ ਹੋਊਗੀ, ਤੁਸੀਂ ਲਿਆ ਵੀ ਸਕਦੇ ਹੋ ਘਰੇ, ਯੂਜ਼ ਵੀ ਕਰ ਸਕਦੇ ਹੋ, ਬਾਬਾ ਜੀ ਦਾ ਕਹਿਣਾ ਹੈ ਨਾ। ਬਾਕੀ ਜਦੋਂ ਲੱਗੂਗੀ ਵੀਡੀਓ ਇੱਕ ਵਾਰ ਫੇਰ ਬਣਾਵਾਂਗੇ, ਤੁਹਾਨੂੰ ਫੇਰ ਵੀ ਦਿਖਾਵਾਂਗੇ। ਹਾਂਜੀ ਬਾਬਾ ਜੀ। ਅੱਛਾ, ਇਹ ਗੁੱਛੇ ਨੇ ਤਾਂ ਬਾ-
ਹਾਂ, ਜਿਵੇਂ
ਆ ਦੇਖ ਲਓ, ਦੁਬਾਰੇ ਦਿਖਾ ਦਿੰਦੇ ਆ। ਇਹ ਗੁੱਛੇ ਨੇ ਜਿੰਨੇ ਵੀ ਤੁਸੀਂ ਵੇਖ ਰਹੇ ਹੋ, ਇਹ ਖੰਡ ਦੇ ਗੁੱਛੇ ਨੇ। ਅੱਛਾ ਬਾਬਾ, ਇਹ ਦੱਸੋ, ਖਾਣ 'ਚ ਮਿੱਠੀ ਹੁੰਦੀ ਹੈ ਜੀ ਉਹ?
ਖੰਡ, ਹਾਂ ਵੀ ਖੰਡ ਜਿਉਂ ਹੈ ਬਸ।
ਅੱਛਾ, ਵੀ ਜਿਹੜੀ ਬਾਜ਼ਾਰਾਂ 'ਚੋਂ ਮਿਲਦੀ ਹੈ, ਜਿਹੜੀ ਗੰਨੇ ਤੋਂ ਬਣਦੀ ਹੈ, ਉਹੀ ਖੰਡ ਹੁੰਦੀ ਹੈ?
ਉਦੋਂ ਆ ਵਧੀਆ ਇਹ।
ਉਦੋਂ ਵੀ ਵਧੀਆ ਖੰਡ ਹੈ।
ਖੰਡ ਤੋਂ ਵੀ ਵਧੀਆ ਖੰਡ ਹੈ, ਜਿਵੇਂ ਅੰਗੂਰ ਦੀ ਹੁੰਦੀ ਆ।
ਅੱਛਾ।
ਇਹ ਜਿਵੇਂ ਆਪਾਂ ਨੂੰ ਅੰਗੂਰ ਪੀਲਾਂ ਲੱਗਦੀਆਂ ਨੇ ਪਹਿਲਾਂ ਇੱਥੇ ਜਾਂ ਕੋਈ ਚੀਜ਼ ਲੱਗਦੀ, ਇਹ ਉਸ ਹਿਸਾਬ ਦੀ ਖੰਡ ਹੈ, ਜਿਵੇਂ ਪੀਲਾਂ ਖਾਇਆ ਕਰਦੇ ਪਹਿਲਾਂ ਲੋਕ।
ਹਾਂਜੀ। ਅੱਛਾ ਜੀ।
ਉਰੇ ਪ੍ਰਾਰਤ ਨੇ ਇਹ ਸਮਝਾ ਦਰਖਤ ਨੇ।
ਨਹੀਂ, ਜਿਵੇਂ ਆਪਣੀ ਖੰਡ ਹੈ ਬਾਜ਼ਾਰ 'ਚੋਂ ਮਿਲਦੀ ਹੈ, ਬਿਲਕੁਲ ਦੇਖਣ ਨੂੰ ਉਸੇ ਤਰ੍ਹਾਂ ਹੁੰਦੀ ਹੈ?
ਹਾਂ, ਉਸੇ ਤਰ੍ਹਾਂ।
ਅੱਛਾ, ਉਸੇ ਤਰ੍ਹਾਂ ਹੁੰਦੀ ਹੈ।
ਹਾਂ, ਜਿਵੇਂ ਆਪਾਂ ਦੇਖਣ ਨੂੰ ਜਮਾ ਖੰਡ ਵਾਂਗੂ ਖੰਡ ਹੈ।
ਅੱਛਾ।
ਔਰ ਖਾਣ ਨੂੰ ਟੇਸਟੀ ਹੈ, ਬਹੁਤ ਵਧੀਆ। ਜਿਵੇਂ ਆਪਾਂ ਚੀੜੀ ਹੁੰਦੀ ਆ ਥੋੜੀ ਜਿਹੀ, ਚੀੜ ਬਣੇ ਤੇ ਥੋੜਾ ਜਿਹਾ, ਜਿਵੇਂ ਆਪਣੀ ਅੰਗੂਰਾਂ ਦੀ ਖੰਡ ਹੈ, ਇਸੇ ਰੋਟ ਖੰਡ ਹੈ ਇਹ।
ਠੀਕ ਹੈ ਜੀ। ਅੱਛਾ, ਇਸੇ ਤਰ੍ਹਾਂ ਹੁੰਦੀ।
ਹਾਂ, ਇਸੇ ਤਰ੍ਹਾਂ ਹੈ।
ਠੀਕ ਹੈ ਜੀ।
ਬਾਕੀ ਗੁਰਪੀਰਾਂ ਦੀ ਧਰਤੀ ਹੈ ਇਹ, ਸਾਰੇ ਉਰੇ ਆ ਕੇ ਗਏ ਨੇ, ਗੁਰੂ ਪੀਰ ਜਿੰਨੇ ਉਰੇ ਰਹਿ ਕੇ ਗਏ ਨੇ ਕਿਸੇ ਲੋਟ, ਤਾਂ ਹੀ ਇਹ ਕੋਈ ਸਥਾਨ ਪਿਆ ਹੈ। ਨਹੀਂ ਅੱਜ ਨੂੰ ਕੋਈ ਹੋ ਹੋ ਜਾਣਾ ਇੱਥੇ ਕ- ਕੋਈ ਨਾ ਕੋਈ ਕਿਸੇ ਪਾਸੇ ਪਾਰ ਨਾ ਧਰਤੀ। ਇਹ ਸਾਰੀ ਪੀਰਾਂ ਦਾ ਖੇਡ ਹੈ ਮਾਲਕ ਦਾ।
ਤਾਂ ਬਾਬਾ ਜੀ ਦਾ ਕਹਿਣਾ ਵੀ ਇੱਥੇ ਜਿਹੜੀ ਦਰਖਤ ਨੂੰ ਖੰਡ ਲੱਗਦੀ ਹੈ ਤੇ ਮਹੀਨੇ ਦੋ ਮਹੀਨੇ ਨੂੰ ਜਿਹੜੀ ਇੱਥੇ ਦੁਬਾਰੇ ਖੰਡ ਲੱਗੂ। ਦੋਸਤੋ, ਇੱਕ ਵਾਰ ਫੇਰ ਜਦੋਂ ਆਵਾਂਗੇ ਮਹੀਨੇ ਡੇਢ ਮਹੀਨੇ ਨੂੰ, ਵੀਡੀਓ ਬਣਾਵਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਕਿੰਨਾ ਕੁ ਇਹਦੇ ਵਿੱਚ ਸੱਚਾਈ ਹੈ।
ਇਹਦਾ ਦਿਖਾ ਦੇਂਗੇ
ਬਾਬਾ ਜੀ ਦਾ ਕਹਿਣਾ ਵੀ ਮੈਂ ਕਾਫੀ ਸਾਲ ਹੋ ਗਏ ਇੱਥੇ ਰਹਿੰਦੇ ਨੂੰ ਤੇ ਆਈ ਵਾਰ ਜਿਹੜੀ ਮੈਂ ਖੰਡ ਵੇਖਦਾ ਤੇ ਲੋਕ ਵੀ ਜਿਹੜੇ ਇੱਥੋਂ ਮਤਲਬ ਖੰਡ ਇਕੱਠੀ ਕਰਕੇ ਲੈ ਕੇ ਜਾਂਦੇ ਆ। ਦੋਸਤੋ, ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਤੁਹਾਨੂੰ ਪੇਜ ਤੇ ਮਿਲਦੀਆਂ ਰਹਿਣਗੀਆਂ।